ਦੇਖੋ, ਮੈਂ ਸੁਨੀਲ ਜਾਖੜ ਜੀ ਤੋਂ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਸੁਪਰੀਮ ਕੋਰਟ ਦਾ ਫੈਸਲਾ ਵਾ ਜਾਂ ਪਹਿਲਾਂ ਇਹ ਸੁਪਰੀਮ ਕੋਰਟ ਦੇ ਵਿੱਚ ਕੇਸ ਉਸ ਵਕਤ ਗਿਆ ਸੀ ਜਦੋਂ ਇੱਥੇ ਕਿਸੇ ਗੁਰੂ ਪਿਆਰੇ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਕਿ ਜਿਹੜੇ ਇਹ ਰਸਤੇ ਨੇ ਇਹ ਖੋਲ੍ਹੇ ਜਾਣ, ਤੇ ਮਾਨਯੋਗ ਹਾਈ ਕੋਰਟ ਨੇ ਜਿਹੜਾ ਸੀ ਹਰਿਆਣਾ ਸਰਕਾਰ ਨੂੰ ਆਦੇਸ਼ ਜਾਰੀ ਕੀਤਾ ਕਿ ਇਹ ਰਸਤੇ ਖੋਲ੍ਹੇ ਜਾਣ, ਤੇ ਉਸ ਤੋਂ ਬਾਅਦ ਹਰਿਆਣਾ ਸਰਕਾਰ ਜਿਹੜੀ ਆ ਉਹ ਸੁਪਰੀਮ ਕੋਰਟ ਚਲੀ ਗਈ। ਹੁਣ ਸੁਪਰੀਮ ਕੋਰਟ ਜਿਹੜੀ ਆ ਉਹ ਸਰਦਾਰ ਜਗਜੀਤ ਸਿੰਘ, ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕਰਦੀ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹੜਾ ਉਹ ਇਲਾਜ ਕਰਾਇਆ ਜਾਵੇ, ਉਹਨਾਂ ਦੀ ਜ਼ਿੰਦਗੀ ਬੜੀ ਜ਼ਰੂਰੀ ਆ। ਸੁਨੀਲ ਜਾਖੜ ਜੀ, ਤੁਸੀਂ ਸੁਪਰੀਮ ਕੋਰਟ ਦੇ ਰਾਹੀਂ ਆਦੇਸ਼ ਕਰਾ ਰਹੇ ਹੋ ਪੰਜਾਬ ਸਰਕਾਰ ਨੂੰ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਬੜੀ ਜ਼ਰੂਰੀ ਹੈ ਤੇ ਪੰਜਾਬ ਸਰਕਾਰ ਇਹਦਾ ਇਲਾਜ ਕਰਾਏ। ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣ ਦੀ ਜ਼ਰੂਰਤ ਕਿਉਂ ਪਈ? ਤੁਸੀਂ ਇੱਧਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਾਂ ਸੁਪਰੀਮ ਇਹ ਕਹਿ ਰਹੇ ਜੇ ਵੀ ਉਹ ਮਾਨਯੋਗ ਸੁਪਰੀਮ ਕੋਰਟ ਦਾ ਆਦੇਸ਼ ਮੰਨਣ, ਤੁਸੀਂ ਆਪਣੀ ਤੌਰ ਦੇ ਉੱਤੇ ਜਿਹੜੇ ਤੁਹਾਡੇ ਪਾਰਟੀ ਦੇ ਪ੍ਰਧਾਨ ਨੇ, ਪ੍ਰਧਾਨ ਮੰਤਰੀ ਨੇ, ਜਿਹੜੀ ਸਰਕਾਰ ਹੈ ਤੁਹਾਡੀ ਬੀਜੇਪੀ ਦੀ ਕੇਂਦਰ ਸਰਕਾਰ ਵਿੱਚ, ਉਹ ਮੰਨੀਆਂ ਹੋਈਆਂ ਮੰਗਾਂ ਲਾਗੂ ਕਿਉਂ ਨਹੀਂ ਕਰਦੀ? ਇਹ ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ। ਜੇ ਤੁਹਾਡੀ ਪੰਜਾਬ ਦੇ ਨਾਲ ਜਾਂ ਕਿਸਾਨੀ ਦੇ ਨਾਲ, ਦੇਸ਼ ਦੇ ਨਾਲ ਕੋਈ ਹਮਦਰਦੀ ਹੈ ਤੇ ਫਿਰ ਤੁਸੀਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਲਾਗੂ ਕਰਵਾ ਦਿਓ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਛੱਡ ਦੇਗਾ। ਉਹਨੂੰ ਲੋੜ ਹੀ ਕੀ ਹੈ ਮਰਨ ਵਰਤ ਰੱਖਣ ਦੀ? ਕਿਉਂ ਲੋੜ ਪਈ? ਇਹਦਾ ਜਵਾਬ ਮੈਂ ਤੁਹਾਡੇ ਤੋਂ ਮੰਗਦਾ। ਦੇਖੋ, ਮੈਂ ਇੱਕ ਮੀਡੀਆ ਤੇ ਬੋਲ ਰਿਹਾ ਤੇ ਇੱਕ ਜ਼ਿੰਮੇਵਾਰ ਬੰਦਾ, ਮੈਂ ਸੁਨੀਲ ਜਾਖੜ ਜੀ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ। ਉਹ ਇਹ ਗੱਲ ਕਹਿੰਦਾ ਹੈ ਕਿ ਜਿਹੜੇ ਅੱਜ ਰਾਜਨੀਤਿਕ ਲੋਕ ਉੱਥੇ ਜਾ ਕੇ ਫੋਟੋਆਂ ਲਵਾ ਰਹੇ ਨੇ, ਇਹ ਪਹਿਲਾਂ ਕਿੱਥੇ ਗਏ ਸੀ? ਸੁਨੀਲ ਜਾਖੜ ਜੀ, ਜਰਾ ਇਹ ਤੇ ਦੱਸ ਦਿਓ ਵੀ ਇਹਨਾਂ ਲੋਕਾਂ ਨੂੰ, ਇਹ ਜਿਹੜੇ ਰਾਜਨੀਤਿਕ ਲੋਕ ਅੱਜ ਆ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਦੋਂ ਮਰਨ ਵਰਤ ਤੇ ਬੈਠੇ ਨੇ ਤੇ ਇਹਨਾਂ ਨਾਲ ਫੋਟੋਆਂ ਲਵਾ ਰਹੇ ਨੇ ਖਨੌਰੀ ਬਾਰਡਰ ਤੇ, ਯਾਰ ਇਹ ਕਿੰਨੇ ਘੱਲੇ ਨੇ? ਉਹ ਤੁਹਾਡੀ ਬਦੌਲਤ ਆਏ ਨੇ ਇੱਥੇ। ਤੁਸੀਂ ਮਸਲਾ ਹੱਲ ਕਰ ਦਿਓ ਤੇ ਇੱਥੇ ਆਊਗਾ ਹੀ ਕਿਉਂ? ਔਰ ਇੱਕ ਗੱਲ ਇਹ ਵੀ ਸੁਣ ਲਓ, ਤੁਸੀਂ ਵੀ ਆ ਜਾਓ, ਪਰ ਤੁਹਾਨੂੰ ਇੱਥੇ ਆਉਂਦਿਆਂ ਨੂੰ ਆਉਣ ਵਾਸਤੇ ਵਿਚਾਰ ਕਰਨੀ ਪਊਗੀ ਵੀ ਸਾਡੇ ਤੇ ਮੀਡੀਆ ਸਵਾਲ ਕਰੇਗਾ, ਲੋਕ ਨਹੀਂ ਤੁਹਾਨੂੰ ਕੁਝ ਕਹਿਣਗੇ। ਇੱਥੇ ਜਿੰਨੇ ਵੀ ਰਾਜਨੀਤਿਕ ਆਉਂਦੇ ਨੇ, ਇੱਥੇ ਧਾਰਮਿਕ ਆਉਂਦੇ ਨੇ, ਇੱਥੇ ਜਿਹੜੇ ਨੇ ਸੋਸ਼ਲ ਵਰਕਰ ਆਉਂਦੇ ਨੇ, ਇੱਥੇ ਸੰਤ ਮਹਾਂਪੁਰਸ਼ ਆਉਂਦੇ ਨੇ, ਇੱਥੇ ਹਰ ਤਰ੍ਹਾਂ ਦੇ ਹਰ ਧਰਮ ਦੇ ਨਾਲ ਸੰਬੰਧਿਤ ਜਿਹੜੇ ਨੇ ਉਹ ਇੱਥੇ ਸ਼ਖਸੀਅਤਾਂ ਇੱਥੇ ਆਉਂਦੀਆਂ ਨੇ। ਅਸੀਂ ਕਿਸੇ ਨੂੰ ਨਹੀਂ ਰੋਕਦੇ, ਪਰ ਇੱਕ ਗੱਲ ਜ਼ਰੂਰ ਹੈ, ਰਾਜਨੀਤਿਕ ਲੋਕਾਂ ਨੂੰ ਅਸੀਂ ਸਟੇਜ ਤੇ ਨਹੀਂ ਬੋਲਣ ਦਿੰਦੇ, ਨਾ ਬੋਲਣ ਦੇਵਾਂਗੇ। ਪਰ ਜਿਹੜੇ ਤੁਸੀਂ ਕਹਿੰਦੇ ਇੱਥੇ ਫੋਟੋਆਂ ਲਵਾ ਰਹੇ ਨੇ, ਤੇ ਤੁਸੀਂ ਉਹਨਾਂ ਨੂੰ ਫੋਟੋਆਂ ਲਾਉਣ ਦਾ ਮੌਕਾ ਕਿਉਂ ਦਿੱਤਾ? ਤੁਸੀਂ ਇਹ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਨੇ ਲਾਗੂ ਕਰਵਾ ਦਿਓ, ਤੇ ਕਿਉਂ ਉੱਥੇ ਆਉਣ ਉਹ? ਇਹ ਪਹਿਲਾਂ ਆਪਣੀ ਪੀੜ੍ਹੀ ਥੱਲੇ ਤੇ ਯਾਰ ਸੋਟਾ ਫੇਰੋ। ਬਿਆਨ ਦੇਣ ਤੋਂ ਪਹਿਲਾਂ ਸੋਚਿਆ ਕਰੋ ਵੀ ਸਾਡੇ ਬਿਆਨ ਦਾ ਅੱਗੇ ਫਿਰ ਸਾਡੇ ਤੇ ਸਵਾਲ ਬਣਨਾ ਹੈ। ਉਹ ਸਵਾਲ ਦਾ ਜਵਾਬ ਦਿਓ, ਮੇਰੇ ਸਵਾਲ ਦਾ ਜਵਾਬ ਦਿਓ ਵੀ ਤੁਸੀਂ ਉਹਨਾਂ ਨੂੰ ਆਉਣ ਦਾ ਮੌਕਾ ਕਿਉਂ ਦਿੱਤਾ? ਦੇਖੋ, ਇੱਕ ਗੱਲ ਮੈਂ ਤੁਹਾਨੂੰ ਇਹ ਦੱਸਾਂ, ਜਿਹੜਾ ਕੈਂਡਲ ਮਾਰਚ ਹੈ ਇਹ ਤੇ ਇੱਕ ਕਿਸਮ ਦਾ ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਇੱਕ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਲਈ, ਇਹ ਸੁਨੇਹਾ ਦੇਣ ਲਈ ਵੀ ਇਹ ਜਿਹੜਾ ਕੈਂਡਲ ਮਾਰਚ ਹੈ ਕਿਉਂ ਕੱਢਿਆ ਜਾ ਰਿਹਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਉਕਸਾਇਆ ਨਹੀਂ ਜਾ ਰਿਹਾ। ਸਿੱਖ ਧਰਮ ਦੇ ਵਿੱਚ ਇਹ ਜਿਹੜਾ ਮਤਲਬ ਕਿ ਹੁਣ ਤੱਕ ਦਾ ਜਿਹੜਾ ਸਾਡਾ ਇਤਿਹਾਸ ਆ, ਇਹ ਸਾਡੇ ਗੁਰੂਆਂ ਦਾ ਇਤਿਹਾਸ ਹੈ। ਪੰਚਮ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤ ਦਿੱਤੀ ਸੀ ਜ਼ੁਲਮ ਦੇ ਖਿਲਾਫ, ਤੇ ਛੇਵੇਂ ਪਾਤਸ਼ਾਹ ਨੇ ਉਸ ਤੋਂ ਬਾਅਦ ਮੀਰੀ ਤੇ ਪੀਰੀ ਦੇ ਮਾਲਕ ਨੇ ਜ਼ੁਲਮ ਦੇ ਖਿਲਾਫ ਡਟ ਕੇ ਜੰਗੇ ਮੈਦਾਨ ਦੇ ਵਿੱਚ ਲੜਾਈ ਲੜੀ। ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤ ਦਿੱਤੀ ਔਰ ਕਾਤਲ ਦੇ ਕੋਲ ਆਪ ਚੱਲ ਕੇ ਗਏ ਔਰ ਉਹਨਾਂ ਦੇ ਨਾਲ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ, ਤੇ ਜਦੋਂ ਉਹ ਸ਼ਹਾਦਤ ਦਿੱਤੀ ਤੇ ਉਹ ਕਿਤੇ ਉਕਸਾ ਕੇ ਦਿੱਤੀ ਸੀ।